ਜੀ ਬਾਈ ਮਿੱਤਰੋ, ਕੀ ਹਾਲ ਚਾਲ ਹੈ ਜੀ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਤੇ ਪਹੁੰਚ ਗਿਆ ਕਬੂਤਰਾਂ ਕੋਲੇ ਤੇ ਦੇਖ ਲਈਏ ਮੀਂਹ ਪਿਆ ਵਾ ਏ ਤੇ ਅੰਦਰ ਪਾਣੀ ਆਇਆ ਵਾ ਥੋੜਾ ਥੋੜਾ ਤੇ kabbotar ਬੈਠੇ ਐ। ਅੱਜ ਉਡਾ ਨਹੀਂ ਹੋਣੇ, ਮੀਂਹ ਪੈ ਰਿਹਾ ਦੇਖੋ ਹੁਣ ਵੀ ਤੇ ਮੌਸਮ ਪੂਰਾ ਔਸਮ ਹੋਇਆ ਵਾ ਏ। ਤੇ ਹੁਣ ਚੱਲਦੇ ਆਪਾਂ ਉੱਪਰ, ਪਹਿਲਾਂ ਬਦਾਮ ਭਿਓ ਦਈਏ ਕਬੂਤਰਾਂ ਨੂੰ ਤੇ ਉੱਪਰ ਵਾਲੇ ਕਬੂਤਰਾਂ ਨੂੰ ਜਾ ਕੇ ਦਾਣੇ ਪਾ ਦਈਏ, ਕਿਉਂਕਿ ਬੱਚੇ ਕੱਢੇ ਵੇ ਆ, ਚੋਗਾ ਦੇ ਦੂੰਗੇ। ਤੇ ਲੋ ਬਈ ਬਾਬੇ, ਉਹ ਬਦਾਮ ਦੇ ਆ ਭਿਓ ਤੇ ਹੁਣ ਚੱਲਦੇ ਆ ਉੱਪਰ, ਰੱਖਦੇ ਇੱਥੇ ਹੀ। ਉੱਪਰ ਜਾ ਕੇ ਦੇਖਦੇ ਆ। ਪਹਿਲਾਂ ਕਰ ਦਈਏ ਲਾਈਟ ਬੰਦ ਖੁੱਡੇ ਦੀ ਤੇ ਬੰਦ ਪਤਾ ਨਹੀਂ ਕਿਹਨੇ ਕਰਤੀ, ਕਰੀ ਵੀ ਹੈ, ਕੋਈ ਦਿੱਕਤ ਨਹੀਂ, ਓਕੇ ਰਿਪੋਰਟ ਹੈ। ਹੁਣ ਚੱਲਦੇ ਆ ਉੱਪਰ, ਦੇਖੀਏ ਮੀਂਹ ਬਹੁਤ ਪਿਆ ਹੈ ਅੱਜ, ਦੇਖਦੇ ਆ ਖੁੱਡੇ ਚੋਏ ਕਿ ਨਹੀਂ, ਕੀ ਗੱਲਬਾਤ ਹੈ ਤੇ ਦਿਖਾਉਂਦੇ ਆ ਤੁਹਾਨੂੰ। ਜਿਹੜਾ kabbotar ਉੜਿਆ ਸੀ ਆਪਣਾ ਕੱਲ, ਉਹ ਵੀ ਆ ਗਿਆ ਏ, ਰਾਤ ਆ ਗਿਆ ਸੀ ਉਹ ਤਕਰੀਬਨ ਸਾਢੇ ਕੁ ਸੱਤ ਵਜੇ। ਆਪਾਂ ਗਏ ਵੇ ਤੇ ਤੇ ਪਿੱਛੇ ਤੇ ਆ ਕੇ ਬੈਠਾ ਤਾ ਤੇ ਪਾਣੀ ਆ ਗਿਆ, ਬਾਲੇ ਚੋਰੇ ਐ। ਤੇ ਹੁਣ ਦੇਖਦੇ ਆ ਕਿੱਥੇ ਕਿੱਥੇ ਤੇ ਚੋਇਆ ਪਾਣੀ। ਇੱਕ ਤਾਂ ਇੱਥੇ ਤੇ ਚੋ ਰਿਹਾ ਏ, ਇੱਕ ਇਹ ਚੋ ਰਹੇ ਆ ਬਾਲੇ, ਬਾ ਲੱਗ ਗਿਆ ਪਤਾ ਤੇ ਇਹਨੂੰ ਕਰ ਦਾਂਗੇ ਹੁਣ ਠੀਕ ਆ, ਮਿੱਟੀ ਪਊਗੀ ਇਹਦੇ ਤੇ। ਤੇ ਚੋ ਰਿਹਾ ਏ, ਕਰ ਦਾਂਗੇ ਇਹਨੂੰ ਵੀ ਸੈੱਟ, ਕੋਈ ਦਿੱਕਤ ਨਹੀਂ। ਇਹੀ ਖੁੱਡਾ ਚੋਇਆ ਏ ਤੇ ਦੂਜਾ ਤਾਂ ਤਕਰੀਬਨ ਮੈਨੂੰ ਸੁੱਕਾ ਲੱਗ ਰਿਹਾ ਏ। ਹਾਂ, ਇਹ ਖੁੱਡਾ ਆਪਣਾ ਬਿਲਕੁਲ ਸੁੱਕਾ ਪਿਆ ਏ, ਇਹ ਨਹੀਂ ਚੋਇਆ ਬਿਲਕੁਲ ਵੀ। ਚਲੋ ਜਿਹੜਾ ਇਹ ਚੋਇਆ ਏ, ਇਹ ਚਾਦਰਾਂ ਪਈਆਂ ਏ, ਇਹ ਪਾ ਦਿੰਦੇ ਆ ਜਿੱਥੇ ਜਿੱਥੇ ਚੋਂਦਾ ਏ, ਹਟ ਜਾਊਗਾ ਚੋਣੇ, ਥੋੜਾ ਜਿਹਾ ਫਰਕ ਪੈ ਜਾਊਗਾ। ਇਹ ਖੁੱਡਾ ਬਾਬੇ ਆਪਣਾ ਬਿਲਕੁਲ ਸੁੱਕਾ ਪਿਆ ਏ, ਕਿਧਰੀ ਤੋਂ ਨਹੀਂ ਚੋਇਆ, ਓਕੇ ਰਿਪੋਰਟ ਹੈ ਇਹ ਪੂਰਾ ਵਧੀਆ ਏ। ਨਾਲੇ ਇੱਧਰ ਮਿੱਟੀ ਵੀ ਨਹੀਂ ਪਾਈ ਵੀ ਆਹ ਖੁੱਡੇ ਦੇ ਉੱਪਰ, ਤਾਂ ਵੀ ਠੀਕ ਹੈ, ਚੋਇਆ ਨਹੀਂ। ਇਹ ਚੋ ਰਿਹਾ ਏ ਬਸ ਪਰਲੀ ਸਾਈਡ ਤੋਂ, ਕਰ ਦਿੰਦੇ ਉਹਨੂੰ ਵੀ ਸੈੱਟ, ਕੋਈ ਦਿੱਕਤ ਨਹੀਂ। ਤੇ ਪਹਿਲਾਂ ਖੋਲਦੇ ਆ kabbotar, ਆਇਓ ਬਾਈ ਬਾਹਰ, ਕਬੂਤਰੀ ਨੂੰ ਚੱਕ ਕੇ ਤਾਰ ਦਿੰਦੇ ਆ ਨੀਚੇ ਆਪਣੇ ਹੱਥ ਨਾਲ ਤੇ ਚੱਕਰੇ ਰੱਖਣੇ ਆ ਪਾਣੀ ਦੇ ਵੀ ਰੱਖ ਦਾਂਗੇ। ਪਹਿਲਾਂ ਬਸ ਇਹ ਚਾਦਰਾਂ ਪਾ ਦਈਏ ਉੱਪਰ, ਚੋਣੇ ਤੇ ਹਟ ਜਾਊਗਾ ਤੇ ਕਰਦੇ ਆ, ਕਿਉਂਕਿ ਬੱਦਲ ਬਹੁਤ ਜ਼ਿਆਦਾ ਹੋਇਆ ਬਾਈ, ਮੀਂਹ ਦੇ ਦੁਬਾਰੇ ਚਾਂਸ ਬਣਦੇ ਆ ਆਉਣ ਦੇ। ਤੇ kabbotar ਦਿਖਾਉਂਦੇ ਆ ਪਹਿਲਾਂ ਤੁਹਾਨੂੰ ਕਿਹੜਾ ਸੀ। ਇਹ ਸੀ ਆਪਣਾ ਉਹ kabbotar, ਇਹ ਟਾਂਕਾ ਟਾਂਕਾ ਟੀਰਾ ਇਹ ਸੀ ਉਹ kabbotar, ਆ ਗਿਆ ਆਪਣਾ ਇਹ kabbotar, ਓਕੇ ਰਿਪੋਰਟ ਹੈ। ਇਹ ਸੀ ਬਾਬੇ ਆਪਣਾ ਇਹ kabbotar, ਚੈੱਕ ਕਰੋ ਆ ਗਿਆ ਏ। ਤੇ ਪਾਣੀ ਦੇਖੋ, ਪਾਣੀ ਚੋ ਰਿਹਾ ਏ ਉੱਪਰੋਂ ਬਾਲੇ। ਤੇ ਕਰਦੇ ਇਹਨੂੰ ਸੈੱਟ। ਬਾਈ ਮਿੱਤਰੋ, ਚਾਦਰਾਂ ਪਾਤੀਆਂ ਆਪਾਂ ਨੇ ਜਿਹੜੀਆਂ ਡੋਲੀਆਂ ਤੋਂ ਉਤਾਰੀਆਂ ਸੀ, ਇਹ ਦੋ ਚਾਦਰਾਂ ਛੋਟੀ ਛੋਟੀਆਂ ਇਹ ਪਾਤੀਆਂ ਏ। ਤੇ ਉਮੀਦ ਕਰਦੇ ਆ ਹੁਣ ਨਹੀਂ ਚੋਊਗਾ। ਲੋ ਬਾਈ ਮਿੱਤਰੋ, ਗਿਰਨੇ ਤੇ ਵੀ ਹਟ ਗਿਆ ਪਾਣੀ। ਜਿਹੜਾ ਇਹ ਮਿੱਟੀ 'ਚ ਰਸਿਆ ਵਾ ਇਹੀ ਗਿਰੂਗਾ, ਬਾਅਦ 'ਚ ਨਵਾਂ ਪਾਣੀ ਨਹੀਂ ਗਿਰੂਗਾ। ਤੇ ਪਾਣੀ ਬਹੁਤ ਜ਼ਿਆਦਾ ਏ, ਤੇ ਕਰ ਦਾਂਗੇ ਇਹਦੀ ਸਫਾਈ, ਸੁੱਕਾ ਕਰ ਦਾਂਗੇ, ਕੋਈ ਦਿੱਕਤ ਨਹੀਂ। ਪਰ ਪਾਣੀ ਇੱਧਰ ਚੱਕ ਦਿੰਦੇ ਆ, ਆਪਣੇ ਨੀਚੇ ਸੁੱਕਾ ਹੋ ਪਿਆ ਏ, ਉਹ ਰੱਖ ਦਾਂਗੇ, ਰੇਤਾ ਪਾ ਦਾਂਗੇ ਇਹਦੇ 'ਚ, ਖੁੱਡੇ 'ਚ, ਸਾਫ਼ ਕਰਕੇ ਇੱਕ ਵਾਰ ਪਾਣੀ ਕੱਢ ਕੇ। ਪਰ ਉਹ ਕੰਮ ਵੀ ਮੀਂਹ ਹਟੇ ਦੇ ਬਾਅਦ ਹੋਊਗਾ, ਹਲੇ ਨਹੀਂ ਹੋਣਾ, ਕਿਉਂਕਿ ਮੀਂਹ ਪੈ ਰਿਹਾ, ਹੋਰ ਆ ਗਿਆ ਤੇਜ਼। ਤੇ ਮੀਂਹ ਪਿਆ ਵੀ ਬਹੁਤ ਅੱਜ। ਕੋਈ ਨਹੀਂ, ਕਰਦੇ ਆ ਇਹਦਾ ਵੀ ਹਿੱਲਾ, ਕੋਈ ਚੱਕਰ ਹੀ ਨਹੀਂ। ਤੇ ਦੂਜੇ ਕਬੂਤਰਾਂ ਨੂੰ ਆਪਾਂ ਦਾਣੇ ਪਾ ਦਈਏ ਤੇ ਪਾਣੀ ਪੂਣੀ ਰੱਖਣਾ ਹੈ, ਦਵਾਈ ਪਾ ਕੇ ਰੱਖਾਂਗੇ ਅੱਜ। ਦਵਾਈ ਦਵਾਈ ਪਾ ਦਾਂਗੇ ਚੱਕਰਿਆਂ 'ਚ, ਤੇ ਇੰਨਾ ਇਹਨਾਂ ਨੂੰ ਬੈਠਣ ਦੋ। ਦੂਸਰੇ ਕਬੂਤਰਾਂ ਨੂੰ ਦਾਣੇ ਪਾ ਦਈਏ। ਮੀਂਹ ਹਟੇ ਤੇ ਕਰਾਂਗੇ ਇਹਦੀ ਵੀ ਸੈਟਿੰਗ ਖੁੱਡੇ ਦੀ। ਇਹ ਦੇਖੋ, ਬਾਲਟੀ ਤੇ ਪਾਣੀ ਗਿਰਿਆ ਵਾ, ਆਪਾਂ ਨੇ ਬਾਲਟੀ ਨਾਲ ਢੱਕਤੇ ਸੀ ਇਹ ਦਾਣੇ ਤਾਂ ਕਿ ਗਿੱਲੇ ਨਾ ਹੋਵੇ। ਹੁਣ ਜਾ ਕੇ ਪਾ ਦਿੰਦੇ ਇਹਨਾਂ ਨੂੰ। ਲੋ ਆਜੋ ਆਇਓ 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 ਪੁੱਤ। ਲੋ ਬਾਈ ਮਿੱਤਰੋ, ਲੱਗ ਗਏ ਖਾਣ ਦਾਣੇ, ਖਾਣ ਦੋ ਇਹਨਾਂ ਨੂੰ। ਦੂਸਰੇ kabbotar ਵੀ ਭੁੱਖੇ ਐ, ਮਾਰਦੇ ਉਡਾਰੀਆਂ, ਦਾਣੇ ਮੰਗਦੇ ਐ, ਪਰ ਉਹਨਾਂ ਨੂੰ ਪਾਉਣੇ ਆਪਾਂ ਨੇ ਸ਼ਾਮ ਨੂੰ। ਖਾਣ ਦੋ ਇਹਨਾਂ ਨੂੰ ਤੇ ਪਾਣੀ ਪੂਣੀ ਰੱਖ ਦਾਂਗੇ ਦਵਾਈ ਪਾ ਕੇ। ਅੱਬਲ ਮੈਂ ਤਾਂ ਇਹਨਾਂ ਨੂੰ ਤਾਂ ਹੁਣੀ ਰੱਖੇ ਦਿੰਦੇ ਆ। ਤੇ ਹਾਂਜੀ ਬਾਈ ਮਿੱਤਰੋ, ਪਾ ਤੇ ਆਏ ਆਪਾਂ ਨੇ ਪਾਣੀ ਕਬੂਤਰਾਂ ਨੂੰ ਤੇ ਵਿੱਚ ਪਾਤੀ ਹੈ ਦਵਾਈ। ਤੇ ਮੀਂਹ ਆ ਗਿਆ ਸੀ ਇੱਕੇ ਦਮ ਤੇਜ਼, ਤੇ ਬਸ ਹੁਣ ਪਾਣੀ ਨੂੰ ਢੱਕ ਕੇ ਰੱਖ ਦਿੰਦੇ ਆ। ਥੋੜਾ ਜਿਹਾ ਚੱਕਰਾ ਟੇਢਾ ਏ, ਚੱਕਰੇ ਨੂੰ ਕਰ ਦਿੰਦੇ ਆ ਸਿੱਧਾ। ਲੋ ਜੀ, ਹੋ ਗਿਆ ਓਕੇ।
ਤੇ ਲੋ ਬਈ ਮਿੱਤਰੋ, ਢੱਕ ਦਿੰਦੇ ਆ ਹੁਣ ਪਾਣੀ ਨੂੰ। ਲੋ ਜੀ, ਪੀਣ ਦੋ ਹੁਣ ਇਹਨਾਂ ਨੂੰ, ਨਜ਼ਾਰੇ ਲੈਣ ਦੋ। ਓਕੇ ਰਿਪੋਰਟ ਹੋ ਗਿਆ। ਖੁੱਡਾ ਆਪਣਾ ਇਹ ਬਿਲਕੁਲ ਨਹੀਂ ਚੋ ਰਿਹਾ। ਆ ਦੇਖੋ, ਇਹ ਛੱਤ ਬਿਲਕੁਲ ਸੁੱਕੀ ਪਈ ਹੈ, ਓਕੇ ਰਿਪੋਰਟ ਹੈ। ਇਹਦੀ ਗੜਬੜ ਹੈ ਛੱਤ ਦੀ, ਇਹ ਵੀ ਕਰ ਦਾਂਗੇ ਸੈੱਟ, ਕਿਉਂਕਿ ਇਹਦੇ ਉੱਪਰ ਆਪਾਂ ਥੈਲੇ ਪਾਏ ਹੋਏ ਸੀ, ਮਿੱਟੀ ਪਾਈ ਵੀ ਨਹੀਂ ਸੀ। ਤੇ ਓਕੇ ਇਹ ਖੁੱਡੇ, ਆਹ ਖੁੱਡੇ ਦੀ ਸੈਟਿੰਗ ਕਰਨੀ ਪੈਣੀ ਆਪਾਂ ਨੂੰ ਥੋੜ੍ਹੀ ਜਿਹੀ, ਇਹਦੀ ਵੀ ਕਰ ਦਾਂਗੇ, ਕੋਈ ਨਹੀਂ। ਜਦੋਂ ਇੱਕ ਲਿਫਾਫਾ ਹੋਰ ਪੈ ਗਿਆ ਤੇ ਮਿੱਟੀ ਪੈ ਗਈ ਸਾਰੇ ਖੁੱਡੇ ਤੇ, ਬਿਲਕੁਲ ਚੋਣੇ ਤੇ ਹਟ ਜਾਊਗਾ। ਚੱਕ ਦਾਂਗੇ ਜਿਹੜਾ ਚੋਂਦਾ ਏ। ਤੇ ਪੀਣ ਦੋ ਇਹਨਾਂ ਨੂੰ ਪਾਣੀ ਪੂਣੀ, ਦੇਣ ਦੋ ਬੱਚਿਆਂ ਨੂੰ ਚੋਗਾ ਤੇ ਲੈਣ ਦੋ ਨਜ਼ਾਰੇ। ਮਿੱਤਰ, ਜਿਹੜਾ ਉੱਪਰ ਤੋਂ ਖੁੱਡਾ ਚੋ ਰਿਹਾ ਸੀ, ਆਪਾਂ ਇਹ ਤਸਲਾ ਰੱਖਦੇ ਆ। ਜਦੋਂ ਛੱਤ ਸੁੱਕ ਜੂਗੀ, ਬਿਲਕੁਲ ਹੋ ਜੂਗਾ ਸੈੱਟ। ਉੱਪਰ ਹੁਣ ਟੀਨਾਂ ਪਾਤੀਆਂ, ਹੁਣ ਜਿਹੜਾ ਨਵਾਂ ਮੀਂਹ ਪਊਗਾ ਉਹ ਨਹੀਂ ਚੋਊਗਾ। ਜਿਹੜਾ ਰਸਿਆ ਵਾ ਇਹ ਪਾਣੀ ਮਿੱਟੀ ਚੋਂ ਤਾਂ ਚੋਣਾ ਹੀ ਚੋਣਾ ਏ। ਤੇ ਰੱਖਦੇ ਆ ਇਹ, ਬਸ ਕਰ ਦਾਂਗੇ ਅੱਜ ਇਹਨੂੰ। ਬਸ ਮੀਂਹ ਹਟਣ ਤੋਂ ਬਾਅਦ ਸੁੱਕਾ ਕਰ ਦਾਂਗੇ ਬਿਲਕੁਲ। ਰੇਤਾ ਆਪਣੇ ਆਪ ਪਿਆ ਨੀਚੇ ਸੁੱਕਾ, ਜਿਹੜਾ ਆਪਣਾ ਜਾਲ ਚੋਂ ਨਿਕਲਿਆ ਸੀ ਉਹ ਪਾ ਦਾਂਗੇ ਇਹ ਖੁੱਡੇ 'ਚ ਤੇ ਕਰ ਦਾਂਗੇ ਐਨ। ਤੇ ਹੁਣ ਸੈੱਟ ਹੈ ਬਾਕੀ kabbotar. ਬਾਕੀ ਆਪਾਂ ਨੇ ਬਦਾਮ ਭਿਓ ਤੇ, ਜਿਹੜੇ ਬਾਈ ਛੱਡਣੇ ਵਾਲੇ kabbotar ਹੈ, ਅੜਾਉਂਦੇ ਆ ਆਪਾਂ ਜਿਹੜੇ, ਉਹਨਾਂ ਨੂੰ ਬਦਾਮ ਭਿਓ ਤੇ। ਤੇ ਇਹਨਾਂ ਨੇ ਵੀ ਦਾਣੇ ਦੂਣੇ ਖਾ ਲਏ ਆ। ਤੇ ਇੱਕ ਵਾਰ ਬੱਚੇ ਦੇਖ ਲਈਏ, ਬੱਚੇ ਬਿਲਕੁਲ ਸੈੱਟ ਹੈ, ਓਕੇ ਰਿਪੋਰਟ ਹੈ। ਫਣ ਚੱਕਦਾ ਪੂਰਾ, ਆ ਦੇਖੋ। ਤੇ ਓਕੇ ਰਿਪੋਰਟਾਂ ਸਾਰੇ kabbotar. ਤੇ ਹੁਣ ਚੱਲਦੇ ਆਪਾਂ ਨੀਚੇ, ਖਾਣ ਦੋ ਇਹਨਾਂ ਨੂੰ ਦਾਣੇ ਦੂਣੇ ਤੇ ਦੇਣ ਦੋ ਬੱਚਿਆਂ ਨੂੰ ਚੋਗਾ। ਹਾਂਜੀ ਬਾਈ, ਮੀਂਹ ਆ ਗਿਆ ਸੀ ਦੁਬਾਰੇ ਦੋ ਵਜੇ, ਮੀਂਹ ਪੈ ਲਿਆ ਬਹੁਤ ਜ਼ਿਆਦਾ। ਤੇ ਖੁੱਡਾ ਕਰਤੇ ਆ ਸਾਫ਼ ਬਿਲਕੁਲ ਐਨ ਓਕੇ ਰਿਪੋਰਟ ਹੋ ਗਿਆ। ਬਾਲਟੀਆਂ ਰੱਖਦੇ ਆ, ਜਿਹੜਾ ਪਾਣੀ ਦੀ ਬੂੰਦਾਂ ਗਿਰ ਰਹੀਆਂ ਬਾਲਟੀ 'ਚ ਗਿਰ ਜੂਗੀਆਂ, ਬਾਅਦ 'ਚ ਚੱਕ ਕੇ ਬਾਹਰ ਡੋਲ ਦਾਂਗੇ। ਤੇ ਉਹ ਪਿਆ ਤਸਲਾ, ਉਹਦੇ 'ਚ ਪਾ ਲਈਆਂ ਸੀ ਆਪਾਂ ਨੇ ਬਿੱਠਾਂ ਬੁੱਠਾਂ, ਮਿੱਟੀ ਗੇਰ ਕੇ ਐਨ ਸੁੱਕਾ ਕਰ ਦਾਂਗੇ, ਕੋਈ ਚੱਕਰ ਨਹੀਂ। ਤੇ ਇਹ ਡੱਬੇ ਨੂੰ ਰੱਖ ਦਿੰਦੇ ਆ ਨੀਚੇ, ਉੜਦਾ ਜਾਂਦਾ ਇਹ। ਤੇ ਇੱਧਰ kabbotar ਖੁੱਲੇ ਐ, ਤਾਕੀ ਖੋਲ ਦਿੰਦੇ ਆ ਇਹਨਾਂ ਦੀ। ਲਓ ਜੀ, ਤੇ ਖਾ ਲੂੰਗੇ ਦਾਣੇ ਦੂਣੇ kabbotar. ਪਾਣੀ ਪੂਣੀ ਰੱਖਿਆ ਵਾ ਇਹਨਾਂ ਨੂੰ। ਤੇ ਇੱਧਰੋਂ ਇੱਕ ਖੁੱਡਾ ਚੋਂਦਾ, ਇਹਦਾ ਕਰ ਦਾਂਗੇ ਹੀਲਾ। ਤੇ ਦਾਣੇ ਪਾਤੇ ਆ ਨੀਚੇ, ਕਬੂਤਰਾਂ ਵੀ ਪਾਤੇ, ਬਦਾਮ ਬਦੂਮ ਪਾਤੇ ਆ। ਤੇ ਚੱਲ ਕੇ ਦਿਖਾਉਂਦੇ ਆ ਉਹ ਵੀ ਤੁਹਾਨੂੰ, ਤੇ ਕਰਦੇ ਆ ਵਲੌਗ ਦੀ ਐਂਡਿੰਗ ਇੱਥੇ ਹੀ। ਫਿਰ ਤੁਹਾਨੂੰ ਦਿਖਾ ਦਈਏ ਨੀਚੇ ਆ ਕੇ, ਨੀਚੇ ਤਾਂ ਪਿੰਜਰਿਆਂ 'ਚ ਪਾਣੀ ਆ ਗਿਆ। ਜਿਹੜਾ ਹੁਣ ਮੀਂਹ ਪਿਆ ਪੂਰਾ ਜ਼ਬਰਦਸਤ ਪਿਆ, ਫੁੱਲ ਸਪੀਡ ਮਾ ਪਿਆ। ਪਿਆ ਅੱਧਾ ਘੰਟਾ ਹੀ ਹੈ, ਪਰ ਪਿਆ ਬਹੁਤ ਤੇਜ਼। ਆ ਟੀਨਾਂ ਰੱਖੀਆਂ ਸੀ, ਜਿਹੜਾ ਇਹਨਾਂ ਤੇ ਖੜਾ ਏ ਇੱਥੇ ਨੀਵਾਂ, ਇਹਦਾ ਮਤਲਬ ਇਹਦੇ ਪਾਣੀ ਖੜਦਾ ਏ। ਮਿੱਟੀ ਪਾ ਕੇ ਇਹਨੂੰ ਵੀ ਕਰਾਂਗੇ ਉੱਚਾ, ਤੇ ਹੋਰ ਇਹਦੇ ਥੈਲੇ ਥੁੱਲੇ ਪਾ ਕੇ, ਮਿੱਟੀ ਪਾ ਕੇ ਚੰਗੀ ਤਰ੍ਹਾਂ, ਫਿਰ ਲਿਫਾਫਾ ਪਾ ਕੇ ਉੱਪਰ ਥੋੜ੍ਹੀ ਥੋੜ੍ਹੀ ਮਿੱਟੀ ਪਾ ਦਾਂਗੇ, ਫਿਰ ਉਹਦੇ ਉੱਪਰ ਚਾਦਰਾਂ ਰੱਖ ਦਾਂਗੇ। ਤੇ ਹੁਣ ਚੱਲਦੇ ਆ ਮਿੱਤਰੋ ਨੀਚੇ, ਤਸਲਾ ਚੱਕ ਲਈ ਆਪਾਂ, ਜੰਦੇ ਦੇਖ ਲਈਏ ਪਹਿਲਾਂ ਲੱਗੇ ਵੇ ਆ, ਜੰਦੇ ਜੰਦੇ ਲੱਗੇ ਵੇ ਆ। ਹੁਣ ਚੱਲਦੇ ਆ ਮਿੱਤਰੋ ਨੀਚੇ। ਹਾਂਜੀ ਬਾਈ ਮਿੱਤਰੋ, ਪਹੁੰਚ ਗਏ ਜੀ ਆਪਾਂ ਨੀਚੇ। ਕਬੂਤਰਾਂ ਨੂੰ ਪਾਤੇ ਸੀ ਦਾਣੇ ਤੇ ਬਦਾਮ ਪਹਿਲਾਂ ਖਿਲਾਤੇ ਆਪਾਂ ਨੇ, ਦਾਣੇ ਪਾਏ ਸੀ। ਹੁਣ ਦਾਣੇ ਇਹਨਾਂ ਨੇ ਥੋੜੇ ਬਹੁਤੇ ਚੁਗ ਲਏ ਆ ਤੇ ਦੇਖ ਲਈਏ, ਚੈੱਕ ਕਰ ਲਈਏ ਇੱਕ ਵਾਰ। ਹਾਂ, ਚੁਗ ਲਏ ਆ ਥੋੜੇ ਜਿਹੇ। ਤੇ ਪਾਣੀ ਵੀ ਸਾਫ਼ ਕਰਨੇ ਵਾਲਾ ਹੋਇਆ ਵਾ ਇਹਨਾਂ ਦਾ, ਹੋ ਗਿਆ ਬਸ। ਪਾਣੀ ਹੋਰ ਪਾ ਦਾਂਗੇ ਇਹਦੇ 'ਚ, ਧੋ ਕੇ ਭਰ ਦਾਂਗੇ ਇਹਨੂੰ। ਤੇ ਰੱਖਦੇ ਆ ਦੂਜੇ ਕਬੂਤਰਾਂ ਨੂੰ ਵੀ, ਇੱਧਰ ਵਾਲਿਆਂ ਨੂੰ ਦਾਣੇ। ਲੋ ਬਈ ਮਿੱਤਰੋ, ਖੋਲਤੀ ਤਾਕੀ ਤੇ ਦਾਣੇ ਰੱਖਦੇ ਆ ਇਹਨਾਂ ਨੂੰ ਖਾਣ ਦੋ ਦਾਣੇ। ਤੇ ਕਰਦੇ ਆਂ ਆਪਾਂ ਆਪਣੇ ਵਲੌਗ ਦੀ ਇੱਥੇ ਐਂਡ। ਜੇ ਆਪਣੀ ਵੀਡੀਓ ਵਧੀਆ ਲੱਗੀ ਤਾਂ ਆਪਣੀ ਵੀਡੀਓ ਲਾਈਕ ਕਰਿਓ, ਸ਼ੇਅਰ ਕਰੋ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਤੁਹਾਨੂੰ ਆਪਣੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਮਿਲਦੇ ਹਾਂ ਆਪਾਂ ਆਪਣੀ ਅਗਲੀ ਵੀਡੀਓ ਦੇ ਵਿੱਚ, ਧੰਨਵਾਦ। ਤੇ ਖੁੱਡਿਆਂ ਦੀ ਕਰਾਂਗੇ ਸੈਟਿੰਗ। ਹੁਣ ਪਤਾ ਲੱਗ ਗਿਆ ਕਿੱਥੇ ਚੋਂਦੇ, ਕਿਆ ਹਿਸਾਬ ਕਿਤਾਬ ਹੈ। ਆਪਾਂ ਮੀਨੂ ਹੀ ਦੇਖਦੇ ਸੀ, ਉਹਦੇ ਹਿਸਾਬ ਨਾਲ ਕਰ ਦਾਂਗੇ ਹੁਣ ਸੈਟਿੰਗ। ਤੇ ਕਰਦੇ ਹਾਂ ਆਪਣੀ ਵੀਡੀਓ the and ਇੱਥੇ ਹੀ।